ਹਾਂ, ਚਲੋ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਅੱਜ ਹੁਸ਼ਿਆਰਪੁਰ ਵਿਖੇ ਸੈਕਟਰੀਏਟ ਪਹੁੰਚੇ ਆ, ਜਿੱਥੇ ਕਿ ਅੱਜ ਇੱਕ ਕੁੱਕੋਵਾਲ ਦਾ ਮਸਲਾ ਜੋ ਪੁਰਾਣਾ, ਬਹੁਤ ਪੁਰਾਣੇ ਸਮੇਂ ਤੋਂ ਚੱਲ ਰਿਹਾ ਸੀ, ਕੁੱਕੋਵਾਲ ਦਾ ਮਸਲਾ, ਜਿਹੜਾ ਸਾਡਾ ਭਾਈ ਦਵਿੰਦਰ ਸਿੰਘ ਫੌਜੀ ਪਿੰਡ ਦੇ ਕਾਫੀ ਦਿਨ, ਦੋ ਮਹੀਨੇ ਪਹਿਲਾਂ ਦੀ ਗੱਲ ਆ ਕਿ ਜਿਹੜਾ ਛੋਟੀ ਤਕਰਾਰ ਤੇ ਭਾਈ ਦਵਿੰਦਰ ਸਿੰਘ ਨੂੰ ਉਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਤੇ ਇਕੱਠੇ ਹੋ ਕੇ ਪਿੰਡ ਦੇ ਵੱਲੋਂ ਜਿਹੜਾ ਮਤਲਬ ਪਿਛਲਾ ਇੱਕ ਬਣ ਰਿਹਾ ਸੀ ਜਿਹੜਾ ਘਰ, ਉਹ ਕੀ ਸੀ ਬਾਬਾ ਜੀ ਉਹ
ਬਸ।
ਕੀ ਸੀਗਾ ਯਾਰ ਉਹ?
ਚਲੋ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਗੁਰੂ ਗ੍ਰੰਥ ਸਾਹਿਬ Satkar commity ਦੇ ਸਿੰਘ ਪਹੁੰਚੇ ਆ ਹੁਸ਼ਿਆਰਪੁਰ ਸੈਕਟਰੀਏਟ। ਸੰਗਤ ਜੀ, ਕਾਫੀ ਦੇਰ ਦਾ ਮਸਲਾ ਜਿਹੜਾ ਚੱਲ ਰਿਹਾ ਸੀ ਪਿੰਡ ਕੁੱਕੋਵਾਲ ਤੋਂ, ਜਿਹੜਾ ਕਿ ਸਾਡਾ ਸਤਿਕਾਰ ਕਮੇਟੀ ਦੇ ਜਿਹੜੇ ਸਿੰਘ ਭਾਈ ਦਵਿੰਦਰ ਸਿੰਘ ਜੀ ਕੁੱਕੋਵਾਲ ਤੋਂ, ਜਿਹੜੇ ਕਾਫੀ ਲੰਬੇ ਸਮੇਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰ ਰਹੇ ਆ ਰਹੇ ਆ। ਤੇ ਸੰਗਤ ਜੀ, ਇੱਕ ਜਠੇਰਿਆਂ ਦਾ ਕਾਫੀ ਦੇਰ ਮਸਲਾ, ਦੋ ਚਾਰ ਸਾਲ ਪੁਰਾਣਾ ਮਸਲਾ ਸੀ, ਉਹਨੂੰ ਲੈ ਕੇ ਪਿੰਡ ਦੇ ਜਿਹੜੀ ਹੈਗੀ ਆ ਅਜੇ ਤੱਕ ਵੀ ਜਿਹੜੀ ਉਹਨਾਂ ਦੇ ਵਿੱਚ ਲੜਾਈ ਆ ਉਹ ਜਾਣ ਕੇ ਕਰ ਰਹੇ ਆ, ਉਹ ਮਸਲੇ ਨੂੰ ਲੈ ਕੇ ਲੜਾਈ ਬਾਰ-ਬਾਰ ਕਰ ਰਹੇ ਆ। ਤੇ ਭਾਈ ਦਵਿੰਦਰ ਸਿੰਘ ਨੂੰ ਦੋ ਮਹੀਨੇ ਪਹਿਲਾਂ, ਡੇਢ ਮਹੀਨਾ, ਡੇਢ ਦੋ ਮਹੀਨੇ ਪਹਿਲਾਂ ਪਿੰਡ ਦੇ ਹੀ ਸ਼ਰਾਰਤੀ ਅਨਸਰਾਂ ਵੱਲੋਂ ਕੁੱਟਿਆ ਗਿਆ ਸੀਗਾ ਤੇ ਉਹਨਾਂ ਦੇ ਕਕਾਰ ਆ, ਕਕਾਰਾਂ ਦੀ ਬੇਅਦਬੀ ਕੀਤੀ ਗਈ ਸੀ। ਤੇ ਅੱਜ ਸੱਦਿਆ ਸੀ ਡੀਐਸਪੀ ਸਾਹਿਬ ਨੇ ਤੇ ਅੱਜ ਪਹੁੰਚੇ ਆ। ਦੇਖੋ, ਅੱਜ ਉਹ ਫੇਰ ਨਹੀਂ ਆਏ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਇਹਨਾਂ ਤੇ ਤੁਸੀਂ ਪਰਚਾ ਕਰ ਦਿੱਤਾ ਗਿਆ, ਧੰਨਵਾਦ ਆ, ਪਰ ਇਹਨਾਂ ਤੇ ਕਾਰਵਾਈ ਵੀ ਜ਼ਰੂਰ ਪਾਓ। ਪੀਰਾਂ ਦੀ ਜਿਹੜੀ ਗ੍ਰਿਫਤਾਰੀ ਵੀ ਵੀ ਜ਼ਰੂਰ ਪਾਈ ਜਾਵੇ ਇਹਨਾਂ ਦੀ ਗ੍ਰਿਫਤਾਰੀ।
ਇੱਕ ਤੇ ਕੀਤਾ, ਦੋ ਤੇ ਨਹੀਂ ਕੀਤਾ, ਇੱਕ ਤੇ।
ਵਾਹਿਗੁਰੂ ਜੀ ਕਾ ਖਾਲਸਾ। ਸਾਡੇ ਨਾਲ ਭਾਈ ਦਵਿੰਦਰ ਸਿੰਘ ਜੀ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਖਾਲਸਾ, ਪਿੰਡ ਕੁੱਕੋਵਾਲ ਤੋਂ। ਆਪਣੇ ਪਿੰਡ ਕੁੱਕੋਵਾਲ ਜੋ ਮਸਲਾ ਹੋਇਆ ਹੈ, ਅਗਸਤ ਚੌਵੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੁਰਬ ਸੀ ਉਸ ਦਿਨ, ਤੇ ਉਸ ਦਿਨ ਪ੍ਰਧਾਨ ਵੱਲੋਂ ਜੋ ਹਲਵਾਈ ਲਗਾਏ ਹੋਏ ਸਨ, ਉਹਨਾਂ ਨੂੰ ਅੰਦਰ ਕੈਪਰੀਆਂ ਪਵਾ ਕੇ ਉਹਨਾਂ ਤੋਂ ਖਾਣਾ ਪੀਣਾ ਬਣਵਾਇਆ ਜਾ ਰਿਹਾ ਸੀ ਜੋ ਲੰਗਰ ਦਾ, ਤੇ ਉਸ ਨੂੰ ਮਨਾ ਕਰਨ ਤੇ ਫਿਰ ਉਸ ਤੋਂ ਬਾਅਦ ਇੱਕ ਵੀਡੀਓ ਹੋਰ ਬਣਾਈ ਸੀ ਕਿ ਗੁਰਦੁਆਰੇ ਦੇ ਅੰਦਰ ਮਹਾਰਾਜ ਦੇ ਭੋਗ ਪੈ ਰਹੇ ਹਨ, ਇੱਕ ਵੀ ਸੰਗਤ ਨਹੀਂ ਸੀ। ਤੇ ਉਸ ਮਸਲੇ ਨੂੰ ਲੈ ਕੇ ਇਸ ਪ੍ਰਧਾਨ ਨੇ ਤੇ ਹੋਰ ਪਿੰਡ ਦਿਆਂ ਨੇ ਰਲ ਕੇ ਵਿੱਚੇ ਹੀ ਜਠੇਰਿਆਂ ਦਾ ਮਸਲਾ, ਵਿੱਚ ਜਠੇਰਿਆਂ ਵਾਲੇ ਜਿਨ੍ਹਾਂ ਨੇ ਜ਼ਮੀਨ ਦਿੱਤੀ ਹੋਈ ਹੈ ਜਠੇਰਿਆਂ ਨੂੰ, ਉਹਨਾਂ ਦਾ ਆਪਣਾ ਮੁੰਡਾ ਗੁੰਡਾ ਸੱਦਿਆ ਗਿਆ ਗੁੰਡੇ ਨੂੰ ਸੱਦ ਕੇ ਔਰ ਹੋਰ ਨਾਲ ਗੁੰਡੇ ਤੇ ਗੁੰਡੀਆਂ ਜਨਾਨੀਆਂ ਸੱਦ ਕੇ ਤੇ ਦਾਸ ਦੇ ਉੱਤੇ ਹਮਲਾ ਹੋਇਆ। ਹਮਲੇ ਦੀ ਅੱਜ ਤੱਕ ਸਾਨੂੰ ਕੋਈ ਉਹਦੀ ਸਾਨੂੰ ਪੜਤ- ਉਹ ਨਹੀਂ ਹੋ ਰਹੀ, ਸੁਣਵਾਈ ਨਹੀਂ ਹੋ ਰਹੀ। ਇੱਕ ਤੇ ਪਰਚਾ ਹੋਇਆ, ਦੋ ਤੇ ਪਰਚਾ ਨਹੀਂ ਕਰ ਰਹੇ ਹੱਲੇ, ਇੱਕ ਤੇ ਪਰਚਾ ਹੋਇਆ ਹੋਇਆ ਹੈ ਤੇ ਉੱਤੇ ਦੋ ਤੇ ਵੀ ਪਰਚਾ ਕੀਤਾ ਜਾਵੇ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਨੂੰ ਰੋਜ਼ ਇੱਥੇ ਸੈਕਟਰੀਏਟ ਸੱਦਦੇ ਹਨ ਤੇ ਸੈਕਟਰੀਏਟ ਸੱਦ ਕੇ ਸਾਨੂੰ ਪਰੇਸ਼ਾਨ ਕੀਤਾ ਹੈ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਸਾਨੂੰ ਜੋ ਸਾਡਾ ਬਣਦਾ ਹੱਕ ਹੈ, ਜੋ ਸਾਡੇ ਦਾੜੇ ਦੀ, ਕੇਸਾਂ ਦੀ, ਬਾਣੇ ਦੀ, ਜੋ ਸਾਡੇ ਤੋਂ ਸ੍ਰੀ ਸਾਹਿਬ ਖੋਏ ਹਨ, ਉਹਨਾਂ ਦੀ ਇਹ ਸਾਨੂੰ ਇਹ ਉਹ ਉਹ ਮਿਲੀ ਸਾਨੂੰ ਮਿਲਣੀ ਚਾਹੀਦੀ ਹੈ। ਸਾਨੂੰ ਅਸੀਂ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹੋਵਾਂਗੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸੋ ਸੰਗਤ ਜੀ, ਕਾਫੀ ਦੇਰ ਦਾ ਮਸਲਾ ਜਿਹੜਾ ਮਸਲਾ ਜਿਹੜਾ ਹੈਗਾ ਆ ਜਠੇਰਿਆਂ ਤੋਂ ਜਿਹੜਾ ਇਹ ਰੂਪ ਧਾਰਦਾ ਰਹਿੰਦਾ। ਗੱਲ ਜਿਹੜੀ ਜਠੇਰਿਆਂ ਤੋਂ ਤੁਰੀ ਪਈ ਆ ਗੱਲ ਵੀ ਜਿਹੜੇ ਜਠੇਰੇ ਆ, ਹੁਣ ਜਠੇਰਿਆਂ ਤੋਂ ਕੰਧ ਬਣਾ ਦਿੱਤੀ ਗਈ ਤੇ ਉਹ ਇੱਕ ਸਾਈਡ ਦੇ ਤੇ ਕਰ ਦਿੱਤੇ ਗਏ ਆ। ਇਹ ਕਹਿੰਦੇ ਸੀ ਇਕੱਠੇ ਕਰਨੇ ਆ। ਲੜਾਈ ਇੱਥੋਂ ਹੀ ਜਿਹੜੀ ਆ ਉਹ ਵਾਹਵਾ ਦੇਰ ਦੀ ਇੱਥੋਂ ਹੀ ਸ਼ੁਰੂ ਹੋਈ ਪਈ ਆ। ਤੇ ਬੇਨਤੀ ਆ ਕਿ ਜ਼ਰੂਰ ਵੀ ਇਹਨਾਂ ਤੇ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਬਾਕੀ ਰਹਿੰਦੇ ਆ ਉਹਨਾਂ ਦਾ ਵੀ ਪਰਚਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।